ਸੋ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜ ਰਹੇ ਹੈ ਤੇ ਨਾਲ ਹੀ ਹੁਣ ਅਕਾਲੀ ਦਲ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਅਕਾਲੀ ਦਲ ਨੇ ਚੁਣਾਵ ਮੈਦਾਨ 'ਚ ਉਤਾਰਿਆ। ਸੋ ਸਾਡੇ ਨਾਲ ਅੰਮ੍ਰਿਤਪਾਲ ਜੀ ਦੇ ਪਿਤਾ ਜੀ ਮੌਜੂਦ ਹੈ। ਸਰ, ਇੱਕ ਪਾਸੇ ਅੰਮ੍ਰਿਤਪਾਲ ਜੀ ਲੜ ਰਹੇ ਹੈ, ਦੂਜੇ ਪਾਸੇ ਵਲਟੋਹਾ ਸਾਹਿਬ ਨੂੰ ਅਕਾਲੀ ਦਲ ਨੇ ਉਤਾਰਿਆ, ਇਸ ਸਾਰੇ ਨੂੰ ਕਿਵੇਂ ਦੇਖਦੇ ਹੋ?
ਇਹ ਜੀ ਇਹ ਤਾਂ ਲੋਕ ਦੇਖਣਗੇ। ਅਸੀਂ ਤੇ ਅੰਮ੍ਰਿਤਪਾਲ ਸਿੰਘ ਜੀ ਤੇ ਚਾਰ ਦਿਨ ਪਹਿਲਾਂ ਤੋਂ ਖੜੇ ਸੀ ਤੇ ਸਾਨੂੰ ਉਮੀਦ ਸੀ ਕਿ ਸ਼ਾਇਦ ਅਕਾਲੀ ਦਲ ਆਪਣਾ ਫਰਜ਼ ਸਮਝਦਾ ਹੋਇਆ ਵੀ ਇਸ ਤੇ ਸੀਟ ਤੇ ਉਮੀਦਵਾਰ ਨਹੀਂ ਦਊਗਾ, ਕਿਉਂਕਿ ਅਕਾਲੀ ਦਲ ਪੰਥਕ ਹੋਣ ਦਾ ਦਾਅਵਾ ਕਰਦਾ ਤੇ ਅੰਮ੍ਰਿਤਪਾਲ ਅੱਜ ਦੀ ਡੇਟ 'ਚ ਲੋਕਾਂ ਦੇ ਮਨਾਂ 'ਚ ਪੰਥਕ ਆ, ਤੇ ਇਸ ਕਰਕੇ ਉਹਦੇ ਵਿਰੋਧ 'ਚ ਜਾਣਾ ਮੇਰੇ ਖਿਆਲ ਅਕਾਲੀ ਦਲ ਨੂੰ ਨਹੀਂ ਸੀ ਚਾਹੀਦਾ। ਚਲੋ ਫਿਰ ਵੀ ਉਹਨਾਂ ਦੀ ਮਰਜ਼ੀ ਆ। ਤੇ ਸਵੇਰੇ ਵਲਟੋਹਾ ਸਾਹਿਬ ਆਏ ਸੀ, ਮੈਨੂੰ ਲੋਕ ਸ਼ਾਇਦ ਬੁਰਾ ਭਲਾ ਆਏ ਸੀ ਤੇ ਕਹਿ ਰਹੇ ਆ ਵੀ ਤੁਸੀਂ, ਤੇ ਅਸੀਂ ਕਿਹਾ ਵੀ ਸਾਡੇ ਪਰਿਵਾਰ ਨੇ ਤੇ ਨਹੀਂ ਕਿਹਾ, ਤੁਸੀਂ ਪਹਿਲੀ ਕਾਨਫਰੰਸ 'ਚ ਹੀ ਕਈ ਕੁਝ ਸਾਡੇ ਖਿਲਾਫ ਕਹਿਣ ਡਿਆ ਪਿਆ ਜੀ, ਉਹਨਾਂ ਨੂੰ ਇੰਨਾ ਚਿਰ ਹੋਇਆ ਵੀ ਇੰਨੇ ਚਿਰ ਤੋਂ ਕੋਈ ਬੈਠੇ, ਤੇ ਤੇ ਅਸੀਂ ਤੇ ਬਹੁਤ ਸ਼ਾਂਤ ਚਿੱਤ ਨਾਲ ਹੀ ਤੇ ਲੋਕਾਂ ਦੇ ਉੱਪਰ ਫੈਸਲਾ ਸਾਡਾ। ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ, ਪੰਥਕ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਸਹਿਯੋਗ ਦਿਓ, ਕਿਉਂਕਿ ਭਾਈ ਸਾਹਿਬ ਬੜੀ ਬੇਬਾਕੀ ਨਾਲ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਸਕਦੇ ਆ, ਕਰਦੇ ਵੀ ਰਹੇ, ਪਿੱਛੇ ਵੀ ਕਰਦੇ ਆ, ਨਸ਼ਿਆਂ ਦਾ, ਨੌਜਵਾਨੀ ਦਾ ਮੁੱਦਾ ਜਿਹੜਾ, ਕਿਸਾਨੀ ਦਾ ਸਾਰਾ, ਇਹ ਇੱਕ ਇਹੋ ਜਿਹਾ ਲੀਡਰ ਜਿਹੜਾ ਕਿ ਉਹ ਇੰਟਰਨੈਸ਼ਨਲ ਲੈਵਲ ਤੇ ਜਿਹੜੀ ਉਹ ਗੱਲ ਨੂੰ ਪਹੁੰਚਾ ਸਕਦਾ। ਤੇ ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਸਾਡੀ ਸਾਰੀ ਸਿੱਖ ਸੰਗਤਾਂ ਨੂੰ ਕਿ ਤੁਸੀਂ ਵੱਧ ਚੜ੍ਹ ਕੇ ਭਾਈ ਅੰਮ੍ਰਿਤਪਾਲ ਦਾ ਸਾਥ ਦਿਓ।
ਕੀ ਲ- ਕੀ ਲੱਗਦਾ ਸੀ ਤੁਹਾਨੂੰ ਜਦੋਂ ਭਾਈ ਅੰਮ੍ਰਿਤਪਾਲ ਜੀ ਅਹ, ਚੋਣਾਂ 'ਚ ਤੁਸੀਂ ਉਤਾਰਿਆ ਸੀ ਆਜ਼ਾਦ ਉਮੀਦਵਾਰ ਦੇ ਤੌਰ ਤੇ, ਤੁਹਾਨੂੰ ਲੱਗਦਾ ਸੀ ਕਿ ਅਕਾਲੀ ਦਲ ਨਹੀਂ ਖੜਾ ਕਰੇਗਾ? ਕਿਉਂਕਿ ਤੁਹਾਨੂੰ ਅਕਾਲੀ ਦਲ ਨੇ ਵੀ ਤੁਸੀਂ ਦੱਸਿਆ ਸੀ ਕਿ ਅਕਾਲੀ ਦਲ ਵੱਲੋਂ ਵੀ ਤੁਹਾਨੂੰ ਸੀਟ ਲੜਨ ਦੀ ਆਫਰ ਸੀ, ਲੇਕਿਨ ਤੁਸੀਂ ਆਜ਼ਾਦ ਲੜਨਾ ਹੀ ਅਹ, ਮੁਨਾਸਿਬ ਸਮਝਿਆ।
ਨਹੀਂ, ਅਸੀਂ ਕਿ ਪਾਰਟੀਆਂ ਦੇ ਆਪਸ ਵਿੱਚ ਕਈ ਸੌ ਵੈ ਹੁੰਦੇ ਆ ਆਪਸੀ ਮਤਭੇਦ, ਤੇ ਅਸੀਂ ਸੋਚਦੇ ਕਿ ਇਸ ਮਾਮਲੇ ਤੇ ਪੂਰਾ ਪੰਥ ਇਕੱਠਾ ਹੋ ਸਕਦਾ, ਤੇ ਅਸੀਂ ਇਸ ਕਰਕੇ ਫੈਸਲਾ ਸਾਨੂੰ ਕਈਆਂ ਪਾਰਟੀਆਂ ਨੂੰ ਵੀ ਆਫਰ ਸੀਗੀ, ਪਰ ਪਹਿਲੀ ਗੱਲ ਤਾਂ ਅਸੀਂ ਰਾਜਨੀਤੀ ਚ ਆਉਣਾ ਨਹੀਂ ਸੀ ਚਾਹੁੰਦੇ। ਉਹ ਉਹ ਹਾਲਾਤ ਇੱਦਾਂ ਦੇ ਬਣ ਗਏ ਤੇ ਉਹਨਾਂ ਨੇ ਇਹ ਫੈਸਲਾ ਚਲੋ ਲਾਸਟ ਤੇ ਆ ਕੇ, ਨਹੀਂ ਤੇ ਦੋ ਮਹੀਨੇ ਪਹਿਲਾਂ ਤੋਂ ਵੀ ਤਿਆਰੀ ਕਰ ਸਕਦੇ ਸੀ। ਤੇ ਪਰ ਸਾਡਾ ਕੋਈ ਮਕਸਦ ਵੈਸੇ ਵੀ ਰਾਜਨੀਤੀ ਕਰਨ ਦਾ ਨਹੀਂ ਆ, ਸਾਡਾ ਮਕਸਦ ਤੇ ਇੱਕ ਧਰਮ ਦੀ ਲਹਿਰ ਦਾ ਸੀਗਾ ਕਿਸੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦਾ। ਤੇ ਚਲੋ ਲੋਕਾਂ ਦੀ ਰਾਏ ਸੀ ਕਿ ਇਹ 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 ਇੱਧਰ ਵੀ ਇਹ ਕਦਮ ਰੱਖਣਾ ਚਾਹੀਦਾ, ਤੇ ਚਲੋ ਲੋਕ ਲੋਕਾਂ ਦੇ ਉਹ ਸਹਿਯੋਗ ਦੀ ਅਪੀਲ ਵੀ ਆ ਤੇ ਲੋਕਾਂ ਦਾ ਸਹਿਯੋਗ ਦੀ ਉਮੀਦ ਵੀ ਆ ਸਾਨੂੰ, ਤੇ ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ।
ਲੋਕਾਂ ਲੋਕਾਂ ਦੇ ਕਹਿਣ ਤੇ ਹੀ ਅੰਮ੍ਰਿਤਪਾਲ ਜੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਮੈਦਾਨ 'ਚ ਉਤਰਿਆ। ਕੀ ਲੱਗਦਾ ਕਿ ਪੰਥ ਇਹੋ ਜਿਹੀ ਸਮੇਂ 'ਚ ਵੰਡਿਆ ਜਾਂਦਾ?
ਨਹੀਂ, ਲੋ- ਲੋਕਾਂ ਦੇ ਸਾਨੂੰ ਜਦੋਂ ਤੋਂ ਅਸੀਂ ਮੋਰਚੇ 'ਚ ਬੈਠੇ ਹਾਂ ਸਰ, ਬਹੁਤ ਲੋਕ ਸਾਨੂੰ ਡੇਲੀ ਆ ਕੇ ਕਹਿੰਦੇ ਸੀ ਕਿ ਇਹ ਇੱਕ ਮੌਕਾ ਬਈ ਆਇਆ ਵਾ ਤੇ ਤੁਸੀਂ ਉਹਨਾਂ ਨੂੰ ਇਲੈਕਸ਼ਨ ਲੜਨ ਵਾਸਤੇ ਰਾਜੀ ਕਰੋ, ਪਰ ਉਹ ਨਹੀਂ ਸੀ ਮੰਨ ਰਹੇ। ਤੇ ਪਰ ਲਾਸਟ ਮੂਮੈਂਟ ਤੇ ਪਤਾ ਨਹੀਂ ਕੋਈ ਗੁਰੂ ਮਹਾਰਾਜ ਦੀ ਕੋਈ ਖੇਡ ਇੱਦਾਂ ਦੀ ਆ ਤੇ ਉਹਨਾਂ ਨੇ ਉਹ ਇਹ ਇਹ ਤੇ ਥੋੜ੍ਹੀ ਹਾਮੀ ਭਰ ਦਿੱਤੀ, ਤੇ ਹੁਣ ਉਹ ਲੜ ਰਹੇ ਆ ਤੇ ਅਸੀਂ ਪੂਰੇ ਉਹਨਾਂ ਦੇ ਨਾਲ ਆ ਡਟ ਕੇ। ਸਾਡੇ ਬਾਕੀ ਅਸੀਂ ਕਿਸੇ ਪਾਰਟੀ ਨੂੰ ਵੀ ਇਹ ਉਹਨਾਂ ਨੇ ਜੋ ਵਲਟੋਹਾ ਸਾਹਿਬ ਕਹਿ ਰਹੇ, ਉਹ ਇਦਾਂ ਦੀ ਤੇ ਕੋਈ ਸਾਡੇ ਪਰਿਵਾਰ ਨਾਲ ਕੋਈ ਗੱਲ ਨਹੀਂ। ਉਹ
ਕੱਲ ਕੱਲ ਵਲਟੋਹਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਇੱਕ ਲਿਸਟ ਬਣਾਈ ਹੈ ਜਿਹੜੇ ਜਿਹੜੇ ਉਹਨਾਂ ਦੇ ਲਈ ਪ੍ਰਚਾਰ ਕਰਨਗੇ, ਉਸ ਦੇ ਵਿੱਚ ਤੁਹਾਡਾ ਨਾਮ ਵੀ ਨੌਵੇਂ ਨੰਬਰ ਤੇ ਹੈਗਾ ਕਿ ਅੰਮ੍ਰਿਤਪਾਲ ਦਾ ਪਰਿਵਾਰ ਵੀ ਉਹਨਾਂ ਲਈ ਪ੍ਰਚਾਰ ਕਰੇਗਾ।
ਨਹੀਂ, ਇਦਾਂ ਦਾ ਸ- ਉਹ ਆਪਣੇ ਕੋਲੋਂ ਜਿਹੜੀਆਂ ਮਰਜ਼ੀ ਲਿਸਟਾਂ ਬਣਾਈ ਜਾਵੇ, ਉਹ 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 ਨਹੀਂ ਸਾਡੇ ਨਾਲ। ਤੇ ਵਲਟੋਹਾ ਸਾਹਿਬ ਦੀ ਦੋ ਕੁ ਦੋ ਮਹੀਨੇ ਤੋਂ ਵੀ ਜ਼ਿਆਦਾ ਟਾਈਮ ਪਹਿਲਾਂ ਇੱਥੇ ਜੋ ਮੋਰਚੇ 'ਚ ਆਏ ਸੀ, ਉਹਨਾਂ ਹਾਜ਼ਰੀ ਭਰੀ ਸੀ, ਉਹ- ਉਦੋਂ ਤੋਂ ਬਾਅਦ 'ਚ ਅਸੀਂ ਉਹਨਾਂ ਦੇ ਦਰਸ਼ਨ ਨਹੀਂ ਕੀਤੇ।
ਹੂੰ। ਤੇ ਹੁਣ ਕੀ ਲੱਗਦਾ ਕਿ ਵਲਟੋਹਾ ਸਾਹਿਬ ਤੁਹਾਨੂੰ ਆਏ ਹੈ, ਕਿ ਉਹਨਾਂ ਨੇ ਇਹ ਕਿਹਾ ਕਿ ਅਸੀਂ ਇਕੱਠੇ ਹੋ ਕੇ ਚੱਲਦੇ ਹਾਂ ਜਾਂ ਕੋਈ ਇਹੋ ਜਿਹੀ ਗੱਲ ਕੀਤੀ?
ਨਹੀਂ, ਇਦਾਂ ਦੀ ਗੱਲ ਤੇ ਕੋਈ ਨਹੀਂ ਕੀਤੀ। ਤੇ ਹੁਣ ਅਸੀਂ ਤੇ ਅੱਜ ਵੀ ਅ, ਕ- ਅ, ਇਹੋ ਹੀ ਕਿ ਚਾਹੁੰਦੇ ਆ ਵੀ ਇੱਥੇ ਭਾਈ ਸਾਹਿਬ ਖੜੇ ਆ, ਉਹਨਾਂ ਦਾ ਸ- ਸਾਰੀਆਂ ਜਥੇਬੰਦੀਆਂ ਨੂੰ ਸਪੋਰਟ ਕਰਨੀ ਚਾਹੀਦੀ। ਮਾਨ ਸਾਹਿਬ ਨੇ ਕੀਤੀ ਆ, ਹੋਰ ਇੱਕ ਡਰਾਈਵਰ ਏਕਤਾ ਯੂਨੀਅਨ ਹੈ ਕੋਈ ਬਲਵਿੰਦਰ ਸਿੰਘ ਤੋੜ ਜਿਹੜੇ, ਉਹਨਾਂ ਉਹਨਾਂ ਨੇ ਕਹਿੰਦੇ ਸੀ ਵੀ ਹਾਂ, ਸਾਰੇ ਕੈਂਡੀਡੇਟ ਖੜੇ ਕਰ ਰਹੇ ਸਨ, ਇਹ ਸੀਟ ਤੋਂ ਅਸੀਂ ਛੱਡਤਾ। ਬਾਕੀ ਕਿਸਾਨ ਜਥੇਬੰਦੀਆਂ, ਹੋਰ ਬਹੁਤ ਲੋਕ ਸਹਿਯੋਗ ਕਰ ਰਹੇ ਸੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਤੇ ਬਾਕੀ ਵੀ ਚੀਜ਼ਾਂ ਨੂੰ ਇਹਨਾਂ ਨੂੰ ਕਹਿੰਦੇ ਕਿ ਅਜੇ ਵੀ ਸੋਚ ਵਿਚਾਰ ਦਾ ਟਾਈਮ ਹੈ ਕਿ ਤੁਸੀਂ ਆਪਣੇ ਫੈਸਲੇ ਤੇ ਦੁਬਾਰਾ ਗੌਰ ਕਰੋ।
ਬਹੁਤ ਬਹੁਤ ਧੰਨਵਾਦ ਜੀ। ਸੋ ਐਸਾ ਨਾ ਅੰਮ੍ਰਿਤਪਾਲ ਦੇ ਪਿਤਾ ਅ, ਤਰਸੇਮ ਸਿੰਘ ਜੀ, ਜਿਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਉਹਨਾਂ ਨੂੰ ਅਕਾਲੀ ਦਲ ਤੋਂ ਇਹ ਉਮੀਦ ਨਹੀਂ ਸੀ ਕਿ ਅਕਾਲੀ ਦਲ ਖਡੂਰ ਸਾਹਿਬ ਤੋਂ ਆਪਣਾ ਉਮੀਦਵਾਰ ਅ, ਉਤਾਰੇਗਾ। ਹਾਲਾਂਕਿ ਵਿਰਸਾ ਸਿੰਘ ਵਲਟੋਹਾ ਦੋ ਮਹੀਨਾ ਪਹਿਲਾਂ ਉਹਨਾਂ ਦੇ ਕੋਲ ਜ਼ਰੂਰ ਆਏ ਸੀ, ਲੇਕਿਨ ਅੱਜ ਉਹਨਾਂ ਦੇ ਕੋਲ ਦੁਬਾਰਾ ਆਏ ਆ ਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅਕਾਲੀ ਦਲ ਨੇ ਉਹਨਾਂ ਤੇ ਭਰੋਸਾ ਜਤਾਇਆ ਵਾ, ਸੋ ਉਹ ਚ- ਚੁਣਾਵ ਚੋਣ ਮੈਦਾਨ ਦੇ ਵਿੱਚ ਉਤਰੇ ਹੈ। ਸੋ ਹਾਲਾਂਕਿ ਤਰਸੇਮ ਸਿੰਘ ਦਾ ਜ਼ਰੂਰ ਕਹਿਣਾ ਹੈ ਕਿ ਇਸ ਇਹੋ ਜਿਹੇ ਮੌਕੇ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ। ਹਾਲਾਂਕਿ ਉਹਨਾਂ ਨੂੰ ਪਾਰਟੀਆਂ ਤੋਂ ਵੀ ਟਿਕਟ ਦੀ ਆਫਰ ਸੀ, ਲੇਕਿਨ ਉਹਨਾਂ ਨੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਹੀ ਆਪਣੇ ਬੇਟੇ ਨੂੰ, ਅ, ਭਾਈ ਅੰਮ੍ਰਿਤਪਾਲ ਨੂੰ ਚੋਣ ਮੈਦਾਨ 'ਚ ਉਤਾ- ਉਤਾਰ ਉਤਾਰਨਾ ਮੁਨਾਸਿਬ ਸਮਝਿਆ। ਅਮਿਤ ਸ਼ਰਮਾ, punjab tak, ਅੰਮ੍ਰਿਤਸਰ।